ਉਹਨਾਂ ਦੇ ਪਿਤਾ, ਉਹਨਾਂ ਦਾ ਨਾਂ ਸੀ ਸਿਧਾਰਥ। ਬਚਪਨ ਦਾ ਨਾਂ ਸੀ ਸਿਧਾਰਥ, ਰਾਜਕੁਮਾਰ ਸਿਧਾਰਥ। ਧਿਆਨ ਨਾਲ ਸੁਣਿਓ। ਕਿਸੇ ਨੇ ਦੱਸਿਆ, ਰਾਜਿਆ ਤੇਰੇ ਪੁੱਤ ਨੇ ਵੱਡਾ ਹੋ ਕੇ ਫਕੀਰ ਬਣ ਜਾਣਾ, ਇਹਦਾ ਮਨ ਉਪਰਾਮ ਹੋ ਜਾਏਗਾ, ਰਾਜ ਤੋਂ ਵੈਰਾਗੀ ਹੋ ਜਾਏਗਾ, ਇਹਨੇ ਰਾਜ ਕਰਨਾ ਨਹੀਂ। ਸਿਧਾਰਥ ਦੇ ਪਿਤਾ ਨੇ ਕਿਹਾ, ਇਹਦਾ ਵੈਰਾਗੀ ਮਨ ਹੋਣ ਹੀ ਨਹੀਂ ਦੇਣਾ, ਮਨ ਖੁਸ਼ ਹੀ ਰੱਖਾਂਗੇ ਸਦਾ, ਇਹਦਾ ਮਨ ਵੈਰਾਗੀ ਕਿਵੇਂ ਹੋ ਜੂ? ਵੈਰਾਗ ਬੰਦੇ ਨੂੰ ਲੱਗੇਗਾ, ਕੋਈ ਵਿਛੋੜਾ ਪਵੇ, ਕੋਈ ਦੁੱਖ ਹੋਵੇ ਤਾਂ ਹੀ ਵੈਰਾਗੀ ਹੋ। ਰਾਜਾ ਕਹਿੰਦਾ ਪੁੱਤ ਮੇਰਾ ਹੈ, ਕੱਲਾ ਕੱਲਾ ਮੇਰਾ ਪੁੱਤ ਹੈ ਤੇ ਮੈਂ ਵੈਰਾਗੀ ਹੋਣ ਹੀ ਨਹੀਂ ਦੇਣਾ। ਰਾਜਕੁਮਾਰ ਸਿਧਾਰਥ ਨੂੰ ਇੰਨੀਆਂ ਸੁੱਖ ਸਹੂਲਤਾਂ 'ਚ ਰੱਖਿਆ, ਇਹਦੇ ਸਾਹਮਣੇ ਕਦੇ ਤਕਲੀਫ ਨਹੀਂ ਵੇਖੀ ਇਹਨੇ, ਕਿਸੇ ਦੀ ਤਕਲੀਫ ਨਹੀਂ ਵੇਖੀ, ਕੋਈ ਇਹਦੇ ਸਾਹਮਣੇ ਮੁਸ਼ਕਲ ਨਹੀਂ ਆਈ, ਐਦਾਂ ਪਾਲਿਆ, ਬੜਾ ਸੌਫਟ ਸੀ। ਕਈ ਸਾਲ ਇਦਾਂ ਹੀ ਲੰਘ ਗਏ। ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਘਰਵਾਲੀ ਸੀ ਆਈ, ਫਿਰ ਇੱਕ ਬੱਚਾ ਹੋਇਆ, ਰਾਹੁਲ ਉਹਦਾ ਨਾਂ ਰੱਖਿਆ ਬੱਚੇ ਦਾ। ਬੜੀ ਸੋਹਣੀ ਜ਼ਿੰਦਗੀ ਬਤੀਤ ਹੋ ਰਹੀ ਸੀ। ਤੇ ਸਿਧਾਰਥ ਦਾ ਇੱਕ ਵਜ਼ੀਰ ਕਹਿ ਸਕਦੇ ਹਾਂ ਆਪਾਂ, ਉਹਦਾ ਨੇੜੇ ਵਾਲਾ ਇੱਕ ਸਾਥੀ, ਰਥਵਾਹੀ ਵੀ ਕਦੇ-ਕਦੇ, ਚੰਨਾ ਉਹਦਾ ਨਾਂ ਸੀ, ਚੰਨਾ। ਰਾਜਕੁਮਾਰ ਸਿਧਾਰਥ ਨੇ ਇੱਕ ਦਿਨ ਇੱਛਾ ਜ਼ਾਹਰ ਕੀਤੀ, ਕਹਿੰਦੇ ਚੰਨਿਆ ਓਏ ਕਿਤੇ ਘੁੰਮ ਕੇ ਆਈਏ, ਬਾਹਰ ਨਿਕਲੀਏ। ਚੰਨਾ ਕਹਿੰਦਾ ਛੱਡੋ ਜੀ, ਆਪਾਂ ਕੀ ਲੈਣ ਜਾਣਾ, ਕਦੇ ਬਾਹਰ ਨਿਕਲਿਆ ਹੀ ਨਹੀਂ ਸੀ, ਮਾਹੌਲ ਇਹੋ ਜਿਹੇ 'ਚ ਰੱਖਿਆ ਉਹਨੂੰ, ਕਦੇ ਬਾਹਰ ਹੀ ਨਹੀਂ ਕੱਢਿਆ। ਕਹਿੰਦੇ ਨਹੀਂ ਨਹੀਂ, ਮੈਂ ਘੁੰਮਣ ਜਾਣਾ, ਚੱਲ ਚੱਲੀਏ। ਚੰਨਾ ਚਲਾਉਂਦਾ ਰਥ, ਹੱਕਦਾ ਰਥ, ਤੇ ਇਹ ਆਪ ਰਥ ਤੇ ਚੜ ਗਿਆ ਰਾਜਕੁਮਾਰ ਸਿਧਾਰਥ। ਚੱਲਦਿਆਂ ਚੱਲਦਿਆਂ ਸਾਹਮਣੇ ਕੀ ਵੇਖਿਆ, ਇੱਕ ਬੰਦਾ ਹਾਏ ਕੁਰਲਾਹਟ ਕਰਦਾ, ਢਿੱਡ ਫੜੀ ਜਾ ਰਿਹਾ, ਦਰਦ ਹੋ ਰਿਹਾ ਬੜਾ ਭੈੜਾ, ਹਾਏ ਹਾਏ ਕਰਦਾ।
ਸਿਧਾਰਥ ਪੁੱਛਦਾ, ਚੰਨਿਆ ਓਏ ਆਹ ਕੀ ਹੋ ਰਿਹਾ ਬੰਦਾ, ਇਹ ਕੀ ਕਰਦਾ ਹੈ? ਕਹਿੰਦੇ ਚੀਕਾਂ ਮਾਰਦਾ ਹੈ, ਰੋਂਦਾ ਹੈ। ਸਿਧਾਰਥ ਨੇ ਕਦੇ ਕੋਈ ਬੰਦਾ ਰੋਂਦਾ ਹੀ ਨਹੀਂ ਸੀ ਵੇਖਿਆ ਸਾਰੀ ਜ਼ਿੰਦਗੀ 'ਚ। ਕਹਿੰਦੇ ਰੋਂਦਾ ਹੈ, ਇਹਨੂੰ ਕੀ ਹੋਇਆ ਹੈ? ਕਹਿੰਦੇ ਇਹਦੇ ਦਰਦ ਹੋ ਰਿਹਾ, ਇਹਦੇ ਤਕਲੀਫ ਹੋ ਰਹੀ ਹੈ, ਇਹਦੇ ਪੇਟ 'ਚ ਪ੍ਰੋਬਲਮ ਹੈ, ਦਰਦ ਹੈ। ਸਿਧਾਰਥ ਪੁੱਛਦਾ ਵੀ ਇਹ ਦਰਦ ਹੋ ਜਾਂਦਾ ਹੁੰਦਾ ਹੈ? ਕਹਿੰਦੇ ਹੁੰਦਾ ਹੈ। ਕਹਿੰਦੇ ਬਾਕੀਆਂ ਨੂੰ ਵੀ ਹੋ ਜਾਂਦਾ ਹੈ? ਕਹਿੰਦੇ ਹੋ ਜਾਂਦਾ ਹੈ। ਸਿਧਾਰਥ ਪੁੱਛਦਾ, ਕਦੇ ਮੈਨੂੰ ਵੀ ਹੋ ਸਕਦਾ ਹੈ? ਚੰਨਾ ਕਹਿੰਦਾ ਜੁਗ ਜੁਗ ਜੀਓ, ਤੁਹਾਨੂੰ ਕਿਉਂ ਦਰਦ ਹੋਵੇ? ਕਹਿੰਦੇ ਪਰ ਇਹ ਦੱਸ ਵੀ ਹੋ ਸਕਦਾ ਹੈ। ਕਹਿੰਦੇ ਜੀ ਦਰਦ ਦਾ ਕੀ ਪਤਾ, ਬਿਮਾਰੀ ਦਾ ਕੀ ਪਤਾ ਕਿਹਦੇ ਤੇ ਆ ਜੇ, ਇਹ ਹੋ ਸਕਦਾ ਹੈ, ਕੀ ਪਤਾ ਲੱਗਦਾ, ਬਿਮਾਰੀ ਹੈ ਤੇ ਕਿਸੇ ਤੇ ਵੀ ਆ ਸਕਦੀ ਹੈ। ਇੰਨੀ ਗੱਲ ਸੁਣ ਕੇ ਵੀ ਮੈਨੂੰ ਵੀ ਬਿਮਾਰੀ ਆ ਸਕਦੀ ਹੈ। ਸਿਧਾਰਥ ਕਹਿਣ ਲੱਗਾ, ਚੰਨਿਆ ਹੁਣ ਨਹੀਂ ਸੈਰ ਕਰਨ ਜਾਣਾ, ਚੱਲ ਚੱਲੀਏ ਵਾਪਸ। ਵਾਪਸ ਚਲਿਆ ਗਿਆ। ਕਈ ਦਿਨ ਨੀਂਦ ਨਹੀਂ ਆਈ ਸਿਧਾਰਥ ਨੂੰ ਵੀ ਬਿਮਾਰੀ ਵੀ ਆ ਜਾਂਦੀ ਹੁੰਦੀ ਹੈ, ਰੋਗ ਵੀ ਆ ਜਾਂਦਾ ਹੁੰਦਾ। ਲਓ ਅੱਗੇ ਕੁਝ ਦਿਨ ਲੰਘੇ, ਕੁਝ ਮਹੀਨੇ ਲੰਘੇ, ਚੰਨਿਆ ਅੱਜ ਚੱਲੀਏ ਓਏ ਸੈਰ ਕਰਨ, ਚੱਲ ਬੱਗੀ ਤੇ ਘੁਮਾ ਕੇ ਲਿਆ। ਉਹ ਕਹਿੰਦਾ ਰਹਿਣ ਦਿਓ ਜੀ ਤੁਸੀਂ, ਉਦਣ ਆਪਾਂ ਬਿਮਾਰ ਬੰਦਾ ਵੇਖ ਲਿਆ ਸੀ। ਕਹਿੰਦੇ ਰਹਿਣ ਦਿਓ। ਕਹਿੰਦੇ ਨਹੀਂ ਮੈਂ ਤੇ ਜਾਣਾ, ਹੁਣ ਮੋੜੇ ਕਿਵੇਂ? ਚੰਨੇ ਨੇ ਫੇਰ ਰੱਥ ਹਿੱਕਿਆ, ਉਹ ਬਹਿ ਗਿਆ। ਅੱਜ ਥੋੜੀ ਦੂਰ ਬਾਜ਼ਾਰ ਵਿੱਚ ਗਏ, ਚੰਨੇ ਨੇ ਰੱਥ ਹੌਲੀ ਕਰ ਲਿਆ। ਉਹ ਰੁਕ ਕਿਉਂ ਗਿਆ? ਕਹਿੰਦੇ ਅੱਗੋਂ ਲੰਘ ਰਿਹਾ ਬਾਬਾ, ਉਹ ਬਜ਼ੁਰਗ ਕੋਈ ਲੰਘਿਆ ਜਾਂਦਾ ਹੈ, ਚਿਹਰਾ ਸੁੱਕਿਆ ਪਿਆ, ਝੁਰੜੀਆਂ ਪਈਆਂ ਹੋਈਆਂ, ਕੁੱਬ ਨਿਕਲਿਆ ਹੋਇਆ। ਉਹ ਜਦੋਂ ਏਦਾਂ ਅੱਗੋਂ ਬਜ਼ੁਰਗ ਲੰਘਿਆ ਤੇ ਪੁੱਛਦਾ ਸਿਧਾਰਥ ਵੀ ਇਹ ਕੌਣ ਹੈ? ਕਹਿੰਦੇ ਬਜ਼ੁਰਗ ਹੈ। ਇਹ ਬਜ਼ੁਰਗ ਕੀ ਹੁੰਦਾ ਹੈ? ਇਹਦੇ ਸਾਹਮਣੇ ਕਦੇ ਬੁੱਢਾ ਬੰਦਾ ਨਹੀਂ ਸੀ ਲਿਆਂਦਾ ਇਹਦੇ ਪਿਓ ਨੇ। ਇਹ ਬਜ਼ੁਰਗ ਹੈ। ਕਹਿੰਦੇ ਬਜ਼ੁਰਗ ਕਹਿੰਦੇ ਕੀ ਹੁੰਦਾ ਹੈ? ਕਹਿੰਦੇ ਬੰਦਾ ਹੀ ਬੁੱਢਾ ਹੋ ਜਾਂਦਾ ਹੈ। ਮਤਲਬ ਕਹਿੰਦੇ ਇਹ ਪਹਿਲਾਂ ਆਪਣੇ ਵਰਗਾ ਸੀ, ਤਕੜਾ ਸੀ, ਪਹਿਲਾਂ ਬੱਚਾ ਸੀ, ਫਿਰ ਜਵਾਨ ਹੋ ਗਿਆ, ਫਿਰ ਇੱਕ ਦਿਨ ਇਹੋ ਜਿਹਾ ਹੋ ਜਾਂਦਾ ਬੰਦਾ ਬੁੱਢਾ ਹੋ ਜਾਂਦਾ। ਰਾਜਕੁਮਾਰ ਕਹਿੰਦਾ ਬੁੱਢਾ ਹੋ ਜਾਂਦਾ, ਹਰ ਬੰਦਾ ਹੀ ਹੁੰਦਾ? ਕਹਿੰਦੇ ਹਰ ਬੰਦਾ ਹੀ ਹੁੰਦਾ, ਸਾਰੇ ਹੀ ਬੁੱਢੇ ਹੁੰਦੇ ਨੇ। ਕਹਿੰਦੇ ਹੁੰਦੇ ਨੇ। ਚੰਨਿਆ ਤੂੰ ਵੀ ਬੁੱਢਾ ਹੋਏਗਾ? ਕਹਿੰਦੇ ਮੈਂ ਵੀ ਹੋਵਾਂਗਾ। ਫਿਰ ਚੰਨਿਆ ਮੈਂ ਵੀ ਬੁੱਢਾ ਹੋਵਾਂਗਾ। ਕਹਿੰਦੇ ਜੀ ਜੁਗ ਜੁਗ ਜੀਓ ਜਵਾਨੀਆਂ ਮਾਣੋ। ਕਹਿੰਦੇ ਇਹ ਨਾ ਗੱਲ ਦੱਸੀ, ਸੱਚੀ ਦੱਸ ਵੀ ਮੈਂ ਬੁੱਢਾ ਹੋਵਾਂਗਾ? ਕਹਿੰਦੇ ਹੋਵਾਂਗਾ। ਮੇਰੇ ਤੇ ਵੀ ਝੁਰੜੀਆਂ ਪੈਣਗੀਆਂ? ਕਹਿੰਦੇ ਪੈਣਗੀਆਂ। ਮੇਰੇ ਵੀ ਕੁੱਬ ਨਿਕਲੂ? ਕਹਿੰਦੇ ਨਿਕਲੂ। ਮੇਰੇ ਵੀ ਦੰਦ ਨਿਕਲ ਜਾਣਗੇ? ਕਹਿੰਦੇ ਨਿਕਲ ਜਾਣਗੇ। ਇਹ ਤੇ ਸਭ ਤੇ ਹੀ ਆਉਣਾ ਹੈ ਨਾ ਸਮਾਂ। ਕਾਲੇ ਕੇਸ, ਸਦਾ ਨਹੀਂ ਰਹਿਣੇ, ਦੰਦ ਨਹੀਂ ਰਹਿਣੇ, ਚੱਬਣ ਚੱਲਣ ਰਤਨ। ਸੇ ਸੁਣੀਅਰ ਬਹਿ ਗਏ ਹੇੜੇ ਮੁੱਤੀ ਧਾ, ਸੇ ਜਾਨੀ। ਇਹ ਬੁਢੇਪਾ ਆਵੇਗਾ ਸਾਰਿਆਂ ਤੇ ਆਵੇਗਾ, ਚੰਨਿਆ ਤੇਰੇ ਤੇ ਵੀ ਆਊ। ਰਾਜਕੁਮਾਰ ਸਿਧਾਰਥ ਨੂੰ ਜਵਾਬ ਦਿੱਤਾ, ਚੰਨਾ ਕਹਿੰਦਾ ਜੀ ਆਊ। ਕੀ ਇਹ ਬੁਢੇਪਾ ਮੇਰੇ ਤੇ ਵੀ ਆਏਗਾ? ਕਹਿੰਦੇ ਜੀ ਇਦਾਂ ਨਾ ਮੇਰੇ ਤੋਂ ਕਹਾਓ। ਕਹਿੰਦੇ ਦੱਸ, ਝੂਠ ਨਾ ਬੋਲ। ਕਹਿੰਦੇ ਜੀ ਆਏਗਾ, ਇਹਦੇ ਤੋਂ ਕੋਈ ਬਚ ਨਹੀਂ ਸਕਦਾ। ਜਿਹੜਾ ਵੀ ਆਇਆ ਜਿਹਦੇ ਤੇ ਜਵਾਨੀ, ਮੁੜ ਕੇ ਬੁਢੇਪਾ ਆਉਣਾ ਹੀ ਹੈ। ਬਸ ਇੰਨੀ ਗੱਲ ਸੁਣੀ ਚੰਨਿਆ, ਚੱਲ ਮੁੜ ਚੱਲ ਪਿੱਛੇ, ਅੱਜ ਨਹੀਂ ਅੱਗੇ ਜਾਣਾ। ਫਿਰ ਕਈ ਮਹੀਨੇ ਨਹੀਂ ਰਾਜਕੁਮਾਰ ਸਿਧਾਰਥ ਨੂੰ ਨੀਂਦ ਆਈ। ਹੈਂ, ਆ ਜਵਾਨੀ ਆ, ਜੋਸ਼ ਚਲਿਆ ਜਾਣੇਗਾ। ਬਸ ਫਿਰ ਤੀਜਾ ਸਮਾਂ ਆਇਆ, ਫਿਰ ਇੱਕ ਦਿਨ ਕਹਿੰਦੇ ਚੰਨਿਆ ਚੱਲੀਏ ਓਏ ਸੈਰ ਕਰਨ। ਉਹ ਕਹਿੰਦਾ ਮੈਂ ਨਹੀਂ ਜੀ ਜਾਣਾ, ਤੁਸੀਂ ਤੇ ਹੋਰ ਹੀ ਗੱਲਾਂ ਲੱਗ ਜਾਂਦੇ ਕਰਨ। ਕਹਿੰਦੇ ਨਹੀਂ ਚੱਲ। ਚਲੋ ਜੀ ਫੇਰ ਬਹਿ ਗਏ ਰਥ ਦੇ ਉੱਤੇ। ਅੱਗੇ ਵੇਖਿਆ ਕਿਸੇ ਦੀ ਅਰਥੀ ਜਾ ਰਹੀ ਸੀ। ਰਾਮ ਨਾਮ ਸੱਤ ਹੈ, ਜਿੱਦਾਂ ਕਰਦੇ ਆ ਆਪਾਂ, ਅਰਥੀ ਜਾਵੇ ਮਗਰ ਬੰਦੇ। ਇਹਨੇ ਪਹਿਲੀ ਵਾਰੀ ਮਰਿਆ ਬੰਦਾ ਵੇਖਿਆ। ਓਏ ਆਹ ਕੀ ਹੈ ਚੰਨਿਆ? ਕਹਿੰਦੇ ਕੋਈ ਬੰਦਾ ਮਰ ਗਿਆ, ਉਹਨੂੰ ਲੈ ਕੇ ਜਾ ਰਹੇ ਨੇ। ਕਹਿੰਦੇ ਮਰਨਾ ਕੀ ਹੁੰਦਾ ਹੈ? ਕਹਿੰਦੇ ਬੰਦਾ ਇੱਕ ਦਿਨ ਸਾਹ ਖਤਮ ਹੋ ਜਾਂਦੇ ਨੇ, ਇੱਕ ਦਿਨ ਮਰ ਜਾਂਦਾ। ਉਹ ਚੰਨਿਆ ਸਾਰੇ ਹੀ ਮਰ ਜਾਂਦੇ ਨੇ। ਕਹਿੰਦੇ ਸਾਰੇ ਮਰ ਜਾਂਦੇ ਨੇ। ਉਹ ਚੰਨਿਆ ਤੂੰ ਵੀ ਮਰੇਂਗਾ? ਕਹਿੰਦੇ ਮਰਾਂਗਾ। ਤੇ ਸੱਚ ਦੱਸ ਚੰਨਿਆ, ਮੈਂ ਵੀ ਮਰਾਂਗਾ? ਇਹ ਚੰਨਾ ਕਿਵੇਂ ਕਵੇ ਵੀ ਤੁਸੀਂ ਵੀ ਮਰੋਗੇ? ਸਿਧਾਰਥ ਨੂੰ ਕਿਵੇਂ ਕਵੇ? ਚੰਨਿਆ ਦੱਸ ਮੈਂ ਮਰਾਂਗਾ? ਉਹ ਕਿਵੇਂ ਕਹੇ ਨਾ ਜੀ ਮੈਨੂੰ ਮੈਂ ਨਹੀਂ ਇਹ ਗੱਲ ਕਹਿ ਸਕਦਾ। ਨਹੀਂ ਚੰਨਿਆ ਹੁਣ ਸੱਚ ਦੱਸ, ਮੈਂ ਵੀ ਮਰ ਜਾਵਾਂਗਾ ਇੱਕ ਦਿਨ? ਕਹਿੰਦੇ ਹਾਂ। ਸੱਚ ਇਹੋ ਹੀ ਹੈ ਜੀ ਵੀ ਜੋ ਵੀ ਕੋਈ ਇੱਥੇ ਜੰਮਿਆ ਉਹਨੂੰ ਮਰਨਾ ਪੈਂਦਾ, ਮਰ ਜਾਣਾ ਇੱਕ ਦਿਨ ਸਭ ਨੇ। ਅੱਛਾ ਚੰਨਿਆ ਫਿਰ ਚੱਲ ਚੱਲੀਏ ਵਾਪਸ। ਰਾਜਕੁਮਾਰ ਸਿਧਾਰਥ ਨੇ ਜਦੋਂ ਅਰਥੀ ਵੇਖ ਲਈ ਸੀ ਨਾ, ਮਰਨਾ ਸੱਚ ਹੈ। ਕਹਿੰਦੇ ਹਾਂ, ਫਿਰ ਜੇ ਮਰ ਜਾਣਾ ਹੈ, ਇਹ ਤੇ ਸਰੀਰ ਝੂਠ ਹੋ ਗਿਆ, ਫਿਰ ਜਵਾਨੀ ਝੂਠ ਹੈ। ਅੱਜ ਦਿਸ ਰਿਹਾ ਇਹ ਝੂਠ ਹੈ, ਅੱਜ ਬੋਲਦੇ ਆ ਇਹ ਝੂਠ ਹੈ, ਅੱਜ ਦੰਦ ਸੋਹਣੇ ਨੇ ਇਹ ਝੂਠ ਹੈ, ਇਹਨੇ ਇੱਕ ਦਿਨ ਝੂਠ ਹੋ ਜਾਣਾ, ਮਰ ਜਾਣਾ। ਸੁਪਨੇ ਵਾਂਗੂ ਹੀ ਯਾਦ ਨੇ, ਜਿਨ੍ਹਾਂ ਦੇ ਦੰਦ ਟੁੱਟ ਗਏ ਨਵੇਂ ਲੱਗ ਗਏ ਉਹਨਾਂ ਨੂੰ ਐਂ ਯਾਦ ਨੇ ਵੀ ਹੁੰਦੇ ਸੀ। ਦੰਦ ਮਰ ਚੁੱਕੇ ਨੇ ਸਾਡੇ, ਅੱਖਾਂ ਮਰ ਗਈਆਂ, ਦਾੜ੍ਹੀ ਚਿੱਟੀ ਜਿਨ੍ਹਾਂ ਦੀ ਹੋ ਗਈ ਉਹਨਾਂ ਨੂੰ ਐ ਨਹੀਂ ਲੱਗਦਾ ਵੀ ਕਦੇ ਕਾਲੀ ਹੁੰਦੀ ਸੀ, ਜਿਵੇਂ ਮਰ ਗਏ ਕਾਲੇ ਕੇਸ।
ਇਦਾਂ ਹੀ ਸਰੀਰ ਇੱਕ ਦਿਨ ਮਰ ਜਾਣਾ। ਕਿੰਨੇ ਸੈੱਲ ਨੇ, ਕਿੰਨੀ ਸਰੀਰ ਦੀ ਤਾਕਤ ਹੈ ਜਿਹੜੀ ਮਰ ਗਈ। ਕਹਿੰਦੇ ਫਿਰ ਇਹ ਸੱਚ ਤੇ ਨਾ ਹੋਇਆ, ਸੱਚ ਕੀ ਹੈ? ਇਹ ਲੱਭਣ ਵਾਸਤੇ ਫਿਰ ਸਿਧਾਰਥ ਨੇ ਜਦੋਂ ਅਰਥੀ ਵੇਖ ਲਈ ਸੀ ਨਾ, ਮੁੜ ਕੇ ਨੀਂਦ ਨਹੀਂ ਆਈ। ਐਸਾ ਵੈਰਾਗ ਮਨ ਵਿੱਚ ਲੱਗਿਆ। ਸੁੱਤੀ ਪਈ ਜਸ਼ੋਧਰਾ ਰਾਣੀ, ਰਾਹੁਲ ਪੁੱਤ, ਸੁੱਤੇ ਪਏ ਮਾਂ ਪੁੱਤ ਨੂੰ ਛੱਡ ਕੇ, ਐਡਾ ਰਾਜ ਭਾਗ ਛੱਡ ਕੇ ਫਿਰ ਤੁਰ ਪਿਆ। ਰਾਜਕੁਮਾਰ ਸਿਧਾਰਥ ਸੁੱਤਿਆਂ ਪਿਆਂ ਨੂੰ ਛੱਡ ਕੇ ਹੀ, ਆ ਵੀ ਪੜੋ, ਮਨ ਹੋ ਕੇ ਵੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਹੋ ਕੇ ਵੈਰਾਗੀ ਉੱਠ ਚੱਲਿਆ ਜੋਗ ਕਮਾਉਣ ਵਾਸਤੇ। ਪੜੋ। ਪੜੋ ਭੈਣੋ। ਮਨ ਹੋ ਕੇ ਵੈਰਾਗੀ ਉੱਠ ਚੱਲਿਆ, ਵੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਹੋ ਕੇ ਵੈਰਾਗੀ ਉੱਠ ਜੋਗ ਕਮਾਉਣ ਵਾਸਤੇ। ਗੱਜ ਕੇ। ਹੋ ਕੇ ਵੈਰਾਗੀ ਉੱਠ। ਪਿਆਰੇ ਜੀ, ਜੋਗ ਦੇ ਕਮਾਉਣ ਵਾਸਤੇ, ਪਿਆਰੇ ਜੀ ਜੋਗ ਦੇ ਕਮਾਉਣ ਵਾਸਤੇ। ਪਿਆਰੇ ਜੀ ਜੋਗ ਦੇ ਕਮਾਉਣ ਵਾਸਤੇ, ਪਿਆਰੇ ਜੀ ਜੋਗ ਦੇ, ਪਿਆਰੇ ਜੀ ਜੋਗ ਦੇ ਕਮਾਉਣ ਵਾਸਤੇ, ਪਿਆਰੇ ਜੀ ਜੋਗ ਦੇ ਕਮਾਉਣ ਵਾਸਤੇ, ਜੋਗ ਦੇ ਕਮਾਉਣ ਵਾਸਤੇ, ਪਿਆਰੇ ਜੀ ਜੋਗ ਦੇ ਕਮਾਉਣ ਵਾਸਤੇ, ਪਿਆਰੇ ਜੀ ਜੋਗ ਦੇ। ਮਨ ਹੋ ਕੇ ਵੈਰਾਗੀ ਉੱਠ ਚੱਲਿਆ, ਵੈਰਾਗੀ ਉੱਠ ਚੱਲਿਆ, ਜੋਗ ਦੇ ਕਮਾਉਣ ਵਾਸਤੇ। ਹੋ ਕੇ ਵੈਰਾਗੀ ਉੱਠ ਚੱਲੇ, ਜੋਗ ਕਮਾਉਣ ਵਾਸਤੇ।
ਵੈਰਾਗੀ ਉੱਠ ਚੱਲਿਆ, ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਵੈਰਾਗੀ ਉੱਠ ਚੱਲਿਆ, ਜੋਗ ਦੇ ਕਮਾਉਣ ਵਾਸਤੇ।
ਪੜੋ ਭੈਣੋ, ਮਨ ਹੋ ਕੇ ਜਿਵੇਂ ਧਰੂ ਬਾਲਕ ਵਾਸਤੇ ਭਾਈ ਗੁਰਦਾਸ ਜੀ ਕਹਿੰਦੇ ਹਨ, ਬਾਹਰ ਚੱਲਿਆ ਕਰਨ ਤਪ ਮਨ ਬੈਰਾਗੀ ਹੋਏ ਅਤੀਤਾ। ਤੇ ਇਹ ਸਿਧਾਰਥ ਰਾਜਕੁਮਾਰ ਸਿਧਾਰਥ ਫਿਰ ਘਰ-ਬਾਰ ਛੱਡ ਕੇ ਮਨ ਵਿੱਚ ਵੈਰਾਗ ਪੈਦਾ ਹੋਇਆ ਤੇ ਛੱਡ ਕੇ ਸਾਰਾ ਕੁਝ ਫਿਰ ਬਾਹਰ ਨਿਕਲੇ। 12 ਸਾਲ ਲੱਗੇ, ਫੇਰ ਜਾ ਕੇ ਇਦਾਂ ਅੱਖਾਂ ਬੰਦ ਕਰ ਕਰਕੇ ਸਾਧਨਾ ਕੀਤੀ, ਮੈਡੀਟੇਸ਼ਨ ਕੀਤਾ, ਆਪਣੇ ਆਪ ਨੂੰ ਐ ਜਦੋਂ ਵੇਖਿਆ ਪਰਖਿਆ, ਆਪੇ ਨਾਲ ਜੁੜੇ, ਤੇ ਉਹ ਬਣੇ ਫਿਰ ਰਾਜਕੁਮਾਰ ਸਿਧਾਰਥ ਬਣਿਆ ਮਹਾਤਮਾ ਬੁੱਧ। ਤੇ ਮਹਾਤਮਾ ਬੁੱਧ ਸਿੰਬੋਲਿਕ ਹੈ ਮੈਡੀਟੇਸ਼ਨ ਦਾ। ਭਾਰਤ ਨੂੰ ਮਹਾਤਮਾ ਬੁੱਧ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬੁੱਧ ਦੀ ਧਰਤੀ, ਗੁਰੂ ਨਾਨਕ ਦੀ ਧਰਤੀ। ਜਿੱਦਣ ਰਿਸ਼ੀਆਂ ਦਾ ਨਾਮ ਲੈਣਾ ਹੁੰਦਾ ਨਾ ਦੁਨੀਆ 'ਚ ਜਾ ਕੇ ਭਾਰਤ ਵਾਲਿਆਂ ਨੇ, ਉਦਣ ਕਹਿਣਗੇ ਰਾਮ ਦੀ ਧਰਤੀ, ਇਹ ਬੁੱਧ ਦੀ ਧਰਤੀ, ਇਹ ਨਾਨਕ ਦੀ ਧਰਤੀ, ਇਹ ਇਦਾਂ ਕਹਿੰਦੇ ਫਿਰ। ਇੱਥੇ ਗੁਰੂ ਨਾਨਕ ਪਾਤਸ਼ਾਹ ਵਰਗੇ ਪੈਦਾ ਹੋਏ, ਇੱਥੇ ਮਹਾਤਮਾ ਬੁੱਧ ਵਰਗੇ ਪੈਦਾ ਹੋਏ। ਅੱਛਾ, ਘਰ-ਬਾਰ ਛੱਡਿਆ, ਫਿਰ ਜਾ ਕੇ ਗੱਲ ਬਣੀ। 12 ਸਾਲ ਬਾਅਦ ਫਿਰ ਜਦੋਂ ਵਾਪਸ ਆਏ ਨਾ ਮਹਾਤਮਾ ਬੁੱਧ ਬਣ ਕੇ, ਪਤਾ ਲੱਗਾ ਰਾਣੀ ਨੂੰ ਕਿ ਮਹਾਤਮਾ ਬਣ ਕੇ ਮੇਰੇ ਘਰ ਵਾਲਾ ਮੁੜਿਆ। ਪਿਤਾ ਉੱਠੇ, ਸਾਰੇ ਰਾਜ ਵਿੱਚ ਸਤਿਕਾਰ ਕੀਤਾ। ਭਿਕਸ਼ਾ ਮੰਗਣ ਵਾਸਤੇ ਉਸੇ ਹੀ ਪਿੰਡ ਵਿੱਚ ਗਏ। ਫਿਰ ਇਹ ਸੌਖੀ ਗੱਲ ਥੋੜਾ ਹੁੰਦੀ ਹੈ ਮੰਗਣ ਲਈ, ਉੱਥੇ ਹੀ ਜਿੱਥੇ ਰਾਜਾ ਸੀ। ਘਰ ਘਰ ਮੰਗਣ ਲਈ ਮਹਾਤਮਾ ਬੁੱਧ ਮੰਗ ਕੇ ਖਾਣਾ, ਭਿਕਸ਼ਾ ਲੈਣੀ। ਰਾਜਾ ਕਹਿੰਦਾ ਤੂੰ ਮੇਰੇ ਤੋਂ ਲੈ ਲੈ ਸਾਰਾ ਕੁਝ, ਤੂੰ ਮੰਗ ਕੇ ਕਿਉਂ ਖਾਣਾ ਹੈ? ਕਹਿੰਦਾ ਫਿਰ ਨਿਮਰਤਾ ਰਹਿੰਦੀ ਹੈ ਵੀ ਮੈਂ ਕੋਈ ਚੀਜ਼ ਨਹੀਂ, ਮੈਂ ਮੰਗ ਕੇ ਖਾਣ ਦਾ, ਮੈਂ ਮੰਗਤਾ ਮੈਂ ਤੇ ਬਸ ਮੇਰੇ ਅੰਦਰ ਹੰਕਾਰ ਦੀ ਕਣੀ ਨਾ ਆਵੇ, ਮੈਂ ਲੋਕਾਂ ਦੀ ਰੋਟੀ ਤੇ ਮੁਥਾਜ ਹਾਂ, ਖਾਣਗੇ ਰੋਟੀ ਦਿੰਦੇ ਤੇ ਮੇਰੀ ਜ਼ਿੰਦਗੀ ਚੱਲਦੀ, ਮੇਰੇ ਅੰਦਰ ਮਾਣ ਨਾ ਆਵੇ, ਮੈਂ ਮੰਗ ਕੇ ਹੀ ਖਾਣਾ। ਇਹ ਉਹਨਾਂ ਦੀ ਸੋਚ ਸੀ। ਰਾਣੀ ਨੂੰ ਪਤਾ ਲੱਗਾ, ਕਹਿੰਦੇ ਰਾਣੀ ਨੂੰ ਬੁਲਾਓ। ਰਾਜਾ ਕਹਿੰਦਾ ਮਿਲ ਲਵੇ, ਮੁੰਡਾ ਮਿਲਾਵੇ। ਉਸ ਵੇਲੇ ਉਹ ਕਹਿੰਦੀ ਮੈਂ ਨਹੀਂ ਜਾਣਾ, ਨਾਰਾਜ਼ ਹੋ ਗਈ, ਗੁੱਸਾ, ਰਾਣੀ ਨੂੰ ਗੁੱਸਾ ਹੈ, ਮਿਲੀ ਨਹੀਂ। ਫਿਰ ਰਾਜਕੁਮਾਰ ਸਿਧਾਰਥ ਇਹ ਮਹਾਤਮਾ ਬੁੱਧ ਬਣ ਗਏ ਜਦੋਂ, ਫਿਰ ਇਹ ਆਪ ਭਿਕਸ਼ਾ ਮੰਗਣ ਗਏ ਅੱਜ, ਤੇ ਆਪਣੇ ਘਰ ਵੀ ਗਏ, ਆਪਣੀ ਘਰ ਗੇਟ ਅੱਗੇ ਗਏ, ਖੜਕਾਇਆ, ਘਰ ਵਾਲੀ ਨੇ ਦਰਵਾਜ਼ਾ ਖੋਲ੍ਹਿਆ, ਐਦਾਂ ਖੜ ਗਏ। ਪੁੱਛਦੇ ਨੇ ਨਾਰਾਜ਼ ਕਿਉਂ ਐ? ਮੈਂ ਤੁਰ ਗਿਆ ਸੀ ਛੱਡ ਕੇ ਤਾਂ? ਕਹਿਣ ਲੱਗੀ ਨਹੀਂ, ਇਸ ਕਰਕੇ ਨਹੀਂ ਵੀ ਤੂੰ ਛੱਡ ਕੇ ਚਲੇ ਗਏ, ਤੁਸੀਂ ਨਾਰਾਜ਼ ਇਸ ਗੱਲੋਂ ਆ ਵੀ ਮੈਨੂੰ ਦੱਸ ਕੇ ਕਿਉਂ ਨਹੀਂ ਗਏ, ਇੰਨੀ ਕਮਜ਼ੋਰ ਸਮਝ ਲਿਆ ਮੈਂ ਤੁਹਾਡੀ ਸਾਥਣ ਸੀ, ਤੁਸੀਂ ਮੈਨੂੰ ਦੱਸ ਦੇ ਕਿ ਮੈਂ ਜੋਗ ਕਮਾਉਣਾ ਹੈ, ਮੈਂ ਆਪਣੇ ਆਪ ਦੀ ਖੋਜ ਕਰਨੀ ਹੈ, ਦੱਸ ਕੇ ਜਾਂਦੇ ਮੈਂ ਕਦੇ ਨਾ ਰੋਕਦੀ, ਮੈਂ ਤਿਆਰ ਕਰਕੇ ਭੇਜਦੀ, ਤੁਸੀਂ ਬਿਨਾਂ ਦੱਸੇ ਗਏ ਐ, ਮੈਨੂੰ ਇਸ ਕਰਕੇ ਦੁੱਖ ਹੈ। 12 ਸਾਲ ਮਾਫ ਨਹੀਂ ਕਰ ਸਕੀ।
12 ਸਾਲ ਅੰਦਰ ਫਸ ਗਈ ਗੱਲ, 12 ਸਾਲ ਰੋਂਦੀ ਰਹੀ, ਮੈਂ ਮਾਫ ਨਹੀਂ ਕਰ ਸਕਦੀ। ਮਹਾਤਮਾ ਬੁੱਧ ਨੇ ਇਦਾਂ ਹੱਥ ਜੋੜ ਲਏ, ਮੈਂ ਸਾਰੀ ਦੁਨੀਆ ਤੋਂ ਮੇਰੇ ਤੋਂ ਕੋਈ ਗਲਤੀ ਹੋਵੇ ਮੈਂ ਮਾਫੀਆਂ ਮੰਗਦਾ ਹਾਂ, ਤੇ ਮੈਂ ਤੇਰੇ ਤੋਂ ਵੀ ਮਾਫੀ ਮੰਗਦਾ, ਮੇਰੇ ਨੂੰ ਮਾਫ ਕਰ ਦੇ। ਇੰਨਾ ਲਫ਼ਜ਼ ਕਹਿਣ ਦੀ ਦੇਰ ਸੀ, ਮਹਾਤਮਾ ਬੁੱਧ ਨੇ ਜਦੋਂ ਘਰ ਵਾਲੀ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗੀ, ਉਸੇ ਵੇਲੇ ਉਹਨੇ ਤੇ ਪਿਘਲ ਗਿਆ ਮਨ, ਉਹ ਅੰਦਰ ਜਿਹੜੀ ਗੱਠ ਬੱਝੀ ਸੀ ਨਿਕਲ ਗਈ। ਅਸੀਂ ਗੰਢਾਂ ਹੀ ਬੰਨ੍ਹ ਕੇ ਬੈਠੇ ਰਹਿੰਦੇ ਹਾਂ ਸਾਰੀ ਜ਼ਿੰਦਗੀ, ਉਹਨੇ ਮੈਨੂੰ ਐਂ ਕਹਿਤਾ, ਮੈਂ ਨਹੀਂ ਮਾਫ ਕਰ ਸਕਦਾ, ਉਹਨੂੰ ਨਹੀਂ ਮੈਂ ਮਾਫ ਕਰ ਸਕਦਾ, ਹੋਰ ਮੈਂ ਸਭ ਨੂੰ ਕਰ ਦੂੰ, ਫਲਾਣਾ ਬੰਦਾ ਮੈਂ ਬਖਸ਼ ਨਹੀਂ ਸਕਦਾ। ਇਹ ਸਾਡੇ ਅੰਦਰ ਗੰਢਾਂ ਬੱਝੀਆਂ ਰਹਿੰਦੀਆਂ ਨੇ, ਇਹ ਸਾਨੂੰ ਬਹੁਤ ਤੰਗ ਕਰਦੀਆਂ ਨੇ। ਤੁਸੀਂ ਕਿਸੇ ਬੰਦੇ ਨਾਲ ਬੋਲਚਾਲ ਵੀ ਮੁੜ ਕੇ ਭਾਵੇਂ ਨਾ ਰੱਖੋ, ਪਰ ਅੰਦਰੋਂ ਮਾਫ ਕਰ ਦਿਓ। ਵਿਆਹ ਢੰਗ ਤੇ ਨਾ ਸੱਦੋ, ਨਾ ਉਹਦੇ ਜਾਓ, ਪਰ ਅੰਦਰੋਂ ਦਿਲੋਂ ਅੰਦਰੋਂ ਭਿੱਜ ਕੇ ਕਹਿ ਦਿਓ ਵੀ ਜਾ ਤੈਨੂੰ ਮਾਫ ਕੀਤਾ। ਆ ਸਾਈਕੋਲੋਜਿਸਟ ਜਿਹੜੇ ਹੁੰਦੇ ਨੇ ਨਾ ਜੀ, ਮਨ ਦੇ ਡਾਕਟਰ, ਇਹ ਬੰਦੇ ਨੂੰ ਹਿਪਨੋਟਾਈਜ਼ ਕਰਨਗੇ, ਹਿਪਨੋਟਾਈਜ਼ ਕਰਕੇ ਫਿਰ ਉਹਨੂੰ ਕਹਿਣਗੇ, ਪਿੱਛੇ ਲੈ ਜਾਣਗੇ ਜਿੱਥੇ ਕਿਤੇ ਉਹਦੇ ਨਾਲ ਧੱਕਾ ਹੋਇਆ ਹੁੰਦਾ, ਕਹਿਣਗੇ ਜਾ ਉਹਨੂੰ ਮਾਫ ਕਰ ਦੇ। ਹਿਪਨੋਟਾਈਜ਼ ਕਰਕੇ ਫਿਰ ਉਹਨੂੰ ਮਾਫ ਕਰਾਉਂਦੇ ਨੇ, ਤਾਂ ਬ੍ਰੇਨ ਰਿਲੈਕਸ ਹੁੰਦਾ। ਹਿਪਨੋਟਾਈਜ਼ ਕਰਨ ਵਾਲੇ ਡਾਕਟਰ ਵੀ ਬੰਦੇ ਨੂੰ ਮਾਫ ਹੀ ਕਰਾਉਂਦੇ, ਮਾਫ ਕਰ, ਜਿੰਨੇ ਤੇਰੇ ਨਾਲ ਮਾੜਾ ਕੀਤਾ ਮਾਫ ਕਰ ਦੇ। ਮਾਫ ਕਰਨਾ ਬੜਾ ਵੱਡਾ ਕਨਸੈਪਟ ਹੈ, ਸਭ ਨੂੰ ਮਾਫ ਕਰ ਦਿਓ। ਮਾਫ ਕਰ ਦਿਓ ਤੇ ਮਾਫੀ ਮੰਗ ਲਓ, ਮਾਫੀ ਮੰਗੋ, ਇਹਦੇ ਨਾਲ ਅੰਦਰੋਂ ਗੰਢ ਖੁੱਲ ਜਾਂਦੀ ਹੈ। ਉਹ ਅੰਦਰ ਨਹੀਂ ਤੇ ਗੰਢਾਂ ਹੀ ਬੱਝੀਆਂ ਰਹਿੰਦੀਆਂ, ਬੜੀਆਂ ਭੈੜੀਆਂ ਗੰਢਾਂ ਹੁੰਦੀਆਂ ਉੱਥੇ। ਫਿਰ ਇਹਨੇ ਕਾਰ ਸੇਵਾ ਵਾਲੇ ਬਾਬੇ ਐ ਮੇਰਾ ਖਿਆਲ, ਫਿਰ ਇੱਥੇ ਥੋੜਾ ਇੱਥੇ ਜਾ ਅੱਗੇ ਅੰਦਰ ਬਹਿ ਲੈਣ ਦੇ, ਜਿੱਥੇ ਬਹਿਣਾ ਅੱਗੇ, ਇਹਨਾਂ ਤੇ ਆਪ ਹੀ ਵੇਖ ਲਿਆ ਕਰੋ। ਆ ਦੋ ਚਾਰ ਸੇਵਾਦਾਰ ਨੇ ਇੱਥੇ, ਇੱਥੇ ਕੁ ਬਹਿ ਜਾਓ। ਚਲੋ ਗੁਰੂ ਘਰ ਦੇ ਸੇਵਾ ਕਰਦੇ ਐ, ਡਿਊਟੀਆਂ ਕਰਦੇ ਆਪੋ ਆਪਣੀਆਂ। ਇੱਥੇ ਹੀ ਬਹਿ ਜਾਓ ਬਾਬਾ ਜੀ, ਇੱਥੇ ਹੀ ਸੱਜ ਜਾਓ, ਇੱਥੇ ਹੀ ਬਹਿ ਜਾਓ। ਅੱਛਾ ਇੱਧਰ ਸੁਣੋ ਬਈ, 12 ਸਾਲ ਮਾਫ ਨਹੀਂ ਕਰ ਸਕੀ। ਜਦੋਂ ਸਿਧਾਰਥ ਨੇ ਇਦਾਂ ਹੱਥ ਜੋੜਤੇ, ਪਿਘਲ ਗਿਆ ਮਨ। ਫੇਰ ਇਹਨੇ ਕਿਹਾ ਭਿਕਸ਼ਾਮ ਦੇਹੀ, ਭਿਕਸ਼ਾ ਦੇ। ਭਿਕਸ਼ਾ ਮੰਗਣ ਵੇਲੇ ਜਦੋਂ ਮੰਗਦੇ ਨੇ, ਉਹ ਜਦੋਂ ਉਹਨੇ ਮੰਗਿਆ ਨਾ ਵੀ ਭਿਕਸ਼ਾ ਦੇ, ਅੰਦਰ ਗਈ, ਇਹਦਾ ਪੁੱਤਰ 16-17 ਸਾਲਾਂ ਦਾ ਹੋ ਗਿਆ ਸੀ। ਬਾਂਹ ਫੜ ਕੇ ਲੈ ਆਈ ਤੇ ਆਪਣੇ ਪੁੱਤ ਦੀ ਬਾਂਹ ਮਹਾਤਮਾ ਬੁੱਧ ਨੂੰ ਫੜਾਤੀ। ਕਹਿੰਦੇ ਲੈ ਮੈਂ ਤੈਨੂੰ ਭਿਕਸ਼ਾ ਦੇ ਵਿੱਚ ਆਪਣਾ ਪੁੱਤ ਦਿੱਤਾ, ਪੁੱਤ ਦੇ ਦਿੱਤਾ ਆਪਣਾ। ਜਦੋਂ ਮਾਫ ਕਰਤਾ, ਪਹਿਲਾਂ ਮਿਲਣਾ ਵੀ ਨਹੀਂ ਸੀ ਚਾਹੁੰਦੀ ਘਰ ਵਾਲੇ ਨੂੰ, ਮੈਂ ਨਹੀਂ ਮਿਲਣਾ। ਜਦੋਂ ਮਾਫ ਕੀਤਾ ਫਿਰ ਆਪਣਾ ਪੁੱਤ ਦੇ ਦਿੱਤਾ ਭਿਕਸ਼ਾ 'ਚ, ਕਹਿੰਦੀ ਆ ਲੈ। ਸੋ ਗੰਢ ਹੁੰਦੀ ਹੈ, ਖੋਲ ਦੇਣੀ ਚਾਹੀਦੀ ਅੰਦਰੋਂ। ਪਰ ਜਿਹੜੀ ਮੈਂ ਗੱਲ ਕਹਿਣੀ ਸੀ ਉਹ ਕੀ ਹੈ, ਰੋੜੇ ਵੀ ਸਿਖਾਉਂਦੇ ਨੇ, ਮਿੱਟੀ ਵੀ ਸਿਖਾਉਂਦੀ ਹੈ, ਪੱਤੇ ਵੀ ਸਿਖਾਉਂਦੇ ਨੇ। ਡਿੱਗਦਾ ਪੱਤਾ ਸਿਖਾ ਦਿੰਦਾ, ਮੈਂ ਵੀ ਇੱਕ ਦਿਨ ਡਿੱਗ ਜਾਣਾ, ਢਹਿ ਜਾਣਾ, ਖਤਮ ਹੋ ਜਾਣਾ, ਮਰ ਜਾਣਾ। ਤੇ ਮੈਂ ਕਹਿਣਾ ਕੀ ਚਾਹੁੰਦਾ ਵੀ ਮਹਾਤਮਾ ਬੁੱਧ ਬਣ ਜਾਏਗਾ ਕੋਈ। ਸਿਧਾਰਥ ਨੇ ਵੇਖੀ ਅਰਥੀ, ਪਹਿਲੇ ਨੰਬਰ ਤੇ ਸਿਧਾਰਥ ਨੇ ਵੇਖਿਆ ਬਿਮਾਰ ਬੰਦਾ। ਆਪਾਂ ਨਹੀਂ ਵੇਖੇ ਕੈਂਸਰ ਵਾਲੇ? ਬੋਲੋ, ਆਪਾਂ ਕੈਂਸਰ ਵਾਲੇ ਬੰਦੇ ਨਹੀਂ ਵੇਖੇ? ਹਾਏ ਹਾਏ ਕਰਦੇ ਹੁੰਦੇ ਨੇ, ਐਡੇ ਐਡੇ ਜ਼ਖਮ ਹੋਏ ਹੁੰਦੇ ਨੇ ਸਰੀਰ ਤੇ। ਸਾਡੇ ਅੰਦਰ ਆਇਆ ਬੈਰਾਗ ਕਦੀ ਵੀ ਅਸੀਂ ਵੀ ਬਿਮਾਰ ਹੋ ਸਕਦੇ ਹਾਂ? ਚਲੋ ਅੱਗੇ ਵੇਖੋ, ਕੀ ਅਸੀਂ ਕਦੀ ਬੁੱਢੇ ਬੰਦੇ ਨਹੀਂ ਵੇਖੇ? ਰੋਜ਼ ਹੀ ਵੇਖਦੇ ਹਾਂ, ਘਰ 'ਚ ਹੀ ਨੇ ਸਾਡੇ। ਗੱਲ੍ਹਾਂ 'ਚ ਟੋਏ ਪਏ ਐ, ਝੁਰੜੀਆਂ ਪਈਆਂ, ਲੱਕ ਵਿੰਗਾ ਹੋ ਗਿਆ, ਖੜਿਆ ਜਾਂਦਾ ਨਹੀਂ, ਸਿਰ ਕੰਬਦਾ। ਅਸੀਂ ਕਿਹੜਾ ਬੁੱਢੇ ਨਹੀਂ ਵੇਖਦੇ, ਪਰ ਸਾਨੂੰ ਉਹਨਾਂ ਬੁੱਢਿਆਂ ਨੂੰ ਵੇਖ ਕੇ ਆਪਣਾ ਬੁਢੇਪਾ ਯਾਦ ਨਹੀਂ ਆਉਂਦਾ। ਸਾਨੂੰ ਲੱਗਦਾ ਅਸੀਂ ਥੋੜਾ ਹੋਣਾ ਬੁੱਢੇ। ਤੇ ਅਸੀਂ ਕਦੇ ਅਰਥੀਆਂ ਨਹੀਂ ਵੇਖੀ, ਮਰਦੇ ਨਹੀਂ ਵੇਖੇ, ਲਾਂਬੂ ਲੱਗਦੇ ਨਹੀਂ ਵੇਖੇ। ਪੁਰਾਣੇ ਵੇਲਿਆਂ 'ਚ ਕੋਈ ਲਾਂਬੂ ਲਾ ਕੇ ਆਉਂਦਾ ਸੀ ਨਾ 5-7 ਦਿਨ, ਸਾਰੇ ਪਿੰਡ 'ਚ ਰੋਟੀ ਨਹੀਂ ਸੀ ਪੱਕਦੀ ਹੁੰਦੀ। ਕਿਸੇ ਦਾ ਜਵਾਨ ਪੁੱਤ ਮਰਦਾ ਸੀ, ਚੁੱਲ੍ਹੇ ਅੱਗ ਨਹੀਂ। ਮੈਂ ਆਪ ਖੁਦ ਵੇਖਿਆ, ਸਾਡੇ ਸ਼ਰੀਕੇ ਦੇ ਵਿੱਚ ਮੁੰਡਾ ਮਰਿਆ ਸੀ। ਉਹ ਦਿਨ ਰਾਤ ਨੂੰ ਮੈਂ ਆਪਣੀ ਮਾਂ ਨੂੰ ਕਿਹਾ, ਮੈਂ ਕਿਹਾ ਮੰਮੀ ਪ੍ਰਸ਼ਾਦਾ ਨਹੀਂ ਪਕਾਇਆ, ਰੋਟੀ। ਕਹਿੰਦੀ ਅੱਜ ਨਹੀਂ ਰੋਟੀ ਪੱਕਣੀ, ਐਦਾਂ ਹੀ ਸੌਂ ਜਾਓ। ਕਹਿੰਦੀ ਅੱਜ ਰੋਟੀ ਨਹੀਂ ਬਣੀ ਸੀ। ਸ਼ਰੀਕੇ 'ਚ ਸੀ, ਅੱਗੇ ਤੋਂ ਅੱਗੇ ਮੁੰਡਾ ਸਾਡੇ ਪਿੰਡ 'ਚ, ਪਰ ਮੁੰਡੇ ਦੀ ਉਮਰ ਉਦੋਂ 14-15 ਸਾਲ ਦਾ ਮੁੰਡਾ ਮਰ ਗਿਆ, ਰੋਟੀ ਪੱਕੀ ਨਹੀਂ ਸਾਡੇ ਘਰ। ਹਰ ਸਾਲ ਕੋਈ ਨਾ ਕੋਈ ਸ਼ਰੀਕੇ 'ਚ ਮਰਦਾ ਸੀ ਤੇ ਦੀਵਾਲੀ ਨਹੀਂ ਮਨਾਉਣੀ, ਆਪਾਂ ਨਹੀਂ ਮਨਾਉਣੀ ਦੀਵਾਲੀ। ਉਹਦਾ ਮੁੰਡਾ ਮਰ ਗਿਆ, ਉਹਦੇ ਘਰ ਮੌਤ ਹੋ ਗਈ। ਸਾਰੇ ਲੋਕੀ ਇਦਾਂ ਇੱਕ ਦੂਜੇ ਦਾ ਦਰਦ ਮੰਨਦੇ ਸੀ, ਤਕਲੀਫ ਮੰਨਦੇ ਸੀ। ਕਈ ਕਈ ਦਿਨ ਲੋਕ ਯਾਦ, ਅੱਜ ਕੱਲ੍ਹ ਤੇ ਫੋਨ ਦੇ ਉੱਤੇ ਟਿਊਨਾਂ ਚੱਲ ਰਹੀਆਂ ਹੁੰਦੀਆਂ ਨੇ, ਉਧਰੋਂ ਸੰਸਕਾਰ ਹੋ ਰਿਹਾ ਹੁੰਦਾ, ਅੱਜ ਕੱਲ੍ਹ ਕੌਣ ਵੇਖਦਾ।
ਜਿਹੜਾ ਮਾੜਾ ਮੋਟਾ ਵੈਰਾਗ ਹੁੰਦਾ ਹੈ, ਗੱਡੀ 'ਚ ਬਹਿ ਜਾਓ, ਰੀਲਾਂ ਵੇਖਣ ਲੱਗ ਜਾਓ, ਵੈਰਾਗ ਵਰੂਗ ਕਿਧਰ ਹੀ ਉੱਡ ਜਾਂਦਾ ਹੈ, 5-7 ਮਿੰਟ 'ਚ ਹੀ ਨਿਕਲ ਜਾਂਦਾ ਵੈਰਾਗ। ਆਹ ਦੀਵਾਨ ਸੁਣ ਕੇ ਤੁਸੀਂ ਇੱਥੋਂ ਬਾਹਰ ਨਿਕਲੋ, ਗੱਡੀ 'ਚ ਬਹਿ ਕੇ ਫੋਨ ਸਟਾਰਟ ਚਲਾਓ, ਬਾ ਘੰਟੇ ਕੁ ਤੱਕ ਦੀਵਾਨ ਦੂਨ ਕਿਧਰ ਹੀ ਭੁੱਲ ਭੱਲ ਜਾਣਾ, ਨਵਾਂ ਆ ਜਾਣਾ। ਉੱਥੇ ਕੀ ਹੋ ਰਿਹਾ, ਉੱਥੇ ਕੀ ਹੋ ਰਿਹਾ, ਆਹ ਰੀਲ ਵੇਖ ਲੈ, ਉਹਦੀ ਵੇਖ ਲੈ, ਆਹ ਵੇਖ ਲੈ, ਵੇਖੀ ਚੱਲੋ, ਭੁੱਲ ਭੱਲ ਜਾਂਦਾ ਬੰਦਾ। ਅੱਜ ਕੱਲ੍ਹ ਕਿੱਥੇ ਮੈਮਰੀ ਹੈ। ਪਰ ਕਈ ਮੈਨੂੰ ਲੱਗਦਾ ਚੰਗੀਆਂ ਚੀਜ਼ਾਂ ਨੂੰ ਯਾਦ ਵਿੱਚ ਆਪਣੇ ਚੇਤਾ ਸ਼ਕਤੀ ਦੇ ਵਿੱਚ ਬਿਠਾਉਣਾ ਚਾਹੀਦਾ ਹੈ। ਇਹਨੂੰ ਐ ਅੰਦਰ ਬਿਠਾ ਲੈਣਾ ਚਾਹੀਦਾ ਵੀ ਆਹ ਗੱਲਾਂ ਤਾਂ ਯਾਰ ਯਾਦ ਰੱਖੀਏ ਆਪਾਂ। ਵੇਖੋ ਅਰਥੀ ਵੇਖੀ ਤੇ ਸਿਧਾਰਥ ਮਹਾਤਮਾ ਬੁੱਧ ਹੋ ਨਿਬੜਦਾ ਹੈ। ਸਿਖਾਣ ਤੇ ਆਇਆ ਤੇ ਮੁਰਦਾ ਵੀ ਸਿਖਾ ਗਿਆ, ਬਿਮਾਰ ਵੀ ਸਿਖਾ ਗਿਆ, ਉਹਨੂੰ ਬੁੱਢਾ ਵੀ ਸਿਖਾ ਗਿਆ। ਬੁੱਢਾ ਬੋਲਿਆ ਨਹੀਂ, ਸਿਧਾਰਥ ਨੂੰ ਸਿਖਾ ਗਿਆ। ਨਾ ਬਿਮਾਰ ਬੋਲਿਆ, ਬਿਮਾਰ ਵੀ ਸਿਧਾਰਥ ਨੂੰ ਸਿਖਾ ਗਿਆ। ਅਰਥੀ ਨੇ ਤੇ ਬੋਲਣਾ ਹੀ ਕੀ ਸੀ, ਲੈ ਫਿਰ ਵੀ ਸਿੱਖ ਗਿਆ। ਸਿੱਖਣ ਵਾਲੇ ਬੰਦੇ ਨੂੰ ਬੇਜਾਨ ਚੀਜ਼ਾਂ ਵੀ ਸਿਖਾ ਜਾਂਦੀਆਂ ਨੇ। ਤੇ ਜਿਹਨੇ ਨਹੀਂ ਸਿੱਖਣਾ, ਉਹਦੇ ਸਾਹਮਣੇ ਗੁਰੂ ਨਾਨਕ ਬੈਠਾ ਰਵੇ, ਉਹਨੇ ਜਿਉਂਦੇ ਤੋਂ ਵੀ ਨਹੀਂ ਸਿੱਖਣਾ। ਸਾਹਮਣੇ ਬੰਦਾ ਜਿਉਂਦਾ ਜਾਗਦਾ ਬੈਠਾ ਰਹੇ, ਉਹਨੇ ਨਹੀਂ ਸਿੱਖਣਾ। ਜਿਹਨੇ ਸਿੱਖਣਾ ਹੈ, ਉਹਨੇ ਬੇਜਾਨ ਤੋਂ ਵੀ ਸਿੱਖਣਾ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ ਜਿਉ ਬਾਂਸ ਵਜਾਈਏ ਫੂਕ। ਇਹ ਫਰਕ ਹੈ। ਤਾਂ ਕਰਕੇ ਭਾਈ ਬੇਨਤੀ ਹੈ ਕਿ ਆਪਾਂ ਸਾਰੇ ਜਣੇ ਨਾ ਚੰਗੇ ਸਿਖਿਆਰਥੀ ਬਣੀਏ। ਗਾਹਕ ਬਣਨਾ ਹੁੰਦਾ ਚੰਗੀਆਂ ਚੀਜ਼ਾਂ ਦੇ। ਗਾਹਕ ਬਣ ਜਾਓ, ਫਿਰ ਤੁਹਾਨੂੰ ਚੰਗੀਆਂ ਚੀਜ਼ਾਂ ਮਿਲਣ ਲੱਗ ਜਾਣਗੀਆਂ।